ਇਸੇ ਬੋਲ ਪ੍ਰੈਸ ਕਾਨਫਰੰਸ 'ਚ ਸਵਾਗਤ ਹੈ, ਜੀ ਆਇਆਂ ਨੂੰ। ਤੇ ਸੰਡੇ ਦਾ ਦਿਨ ਹੈ ਤੇ ਉਸ ਦਿਨ ਵੀ ਤੁਸੀਂ ਸਭ ਦਾ ਬਹੁਤ ਬਹੁਤ ਧੰਨਵਾਦ। ਖੱਬੇ ਪਾਸੇ ਬੈਠੇ ਨੇ ਸਵਾਮੀ ਰਾਜੇਸ਼ਵਰਾਨੰਦ ਜੀ। ਆਪ ਜਿਹੜੇ ਹੈ ਰਾਜੇਸ਼ਵਰਾਨੰਦ ਜੀ ਨੇ, ਇਹਨਾਂ ਦੀ ਇੱਕ ਬਹੁਤ ਜਾਂ ਫਿਰ ਆਯੁਰਵੇਦ ਦੇ ਰਾਹੀਂ ਦਿੰਦੇ ਨੇ, ਇਹ ਕਥਾਵਾਂ ਦੇ ਰਾਹੀਂ ਵੀ ਲੋਕਾਂ ਨੂੰ ਇੱਕ ਦਿਸ਼ਾ ਦਿੰਦੇ ਨੇ। ਔਰ ਜਿੱਥੇ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਬਾਣੀ ਦੀ ਵੀ ਗੱਲਾਂ ਜਿਹੜੀਆਂ, ਜਿਹੜੀ ਜੁੜਦੀਆਂ ਗੱਲਾਂ, ਉਹਨਾਂ ਵੀ ਬਹੁਤ ਬਿਹਤਰ ਤਰੀਕੇ ਨਾਲ ਸਮਾਜ ਅੱਗੇ ਰੱਖਦੇ ਨੇ। ਸਵਾਮੀ ਰਾਜੇਸ਼ਵਰਾਨੰਦ ਜੀ ਦੇ ਲਗਭਗ 200 ਤੋਂ 250 ਪੰਜਾਬ ਦੇ ਵੱਡੇ ਜਿਹੜੇ ਗੁਰਦੁਆਰੇ ਨੇ, ਗੁਰਦੁਆਰਾ ਸਾਹਿਬ ਨੇ, ਉੱਥੇ ਇਹਨਾਂ ਦੇ ਕਾਰਜਕ੍ਰਮ ਹੋ ਚੁੱਕੇ ਨੇ। ਔਰ ਜਿਹੜੇ ਸਾਡੇ ਵੈਬ ਚੈਨਲ ਨੇ, ਜਿਹੜੇ ਖਾਸ ਕਰਕੇ ਧਾਰਮਿਕ ਪ੍ਰੋਗਰਾਮ ਸਿੱਖ ਧਰਮ ਦੇ ਕਵਰ ਕਰਦੇ ਨੇ, ਉਹ ਸਾਰੇ ਵੈਬ ਚੈਨਲ ਦੇ ਉੱਪਰ ਇਹਨਾਂ ਦੇ ਪ੍ਰੋਗਰਾਮ ਚੱਲੇ ਹੋਏ ਨੇ। ਸੋ ਰਾਜੇਸ਼ਵਰਾਨੰਦ ਜੀ ਜਿਹੜੇ ਹੈ, ਇਹਨਾਂ ਨੇ ਥੋੜ੍ਹੇ ਦਿਨ ਪਹਿਲੇ ਇੱਕ ਯੋਗ ਪੀਠ ਦੀ ਸਥਾਪਨਾ ਕੀਤੀ ਹੈ ਅੰਬਾਲਾ 'ਚ, ਅੰਬਾਲਾ ਹਿਸਾਰ ਰੋਡ ਤੇ। ਬਹੁਤ ਵੱਡਾ ਪ੍ਰੋਗਰਾਮ ਹੋਇਆ ਸੀ ਔਰ ਸ਼ਾਇਦ ਮੇਰੀ ਹੋਸ਼ 'ਚ 30 ਸਾਲ ਹੋ ਗਿਆ ਹੈ, ਪਹਿਲੀ ਵਾਰ ਇੱਕ ਸਟੇਜ ਦੇ ਉੱਪਰ ਲਗਭਗ 200 ਸਿੱਖ ਧਰਮ ਦੇ ਗੁਰੂ ਤੇ ਸਨਾਤਨ ਧਰਮ ਦੇ ਗੁਰੂ ਇੱਕ ਮੰਚ ਤੇ ਇਕੱਠੇ ਸੀ। ਜੇ ਕਿ ਉੱਥੇ ਬੋਲੇ ਸੋ ਨਿਹਾਲ ਦਾ ਜੇ ਕਹਿੰਦੇ ਸੀ ਤੇ ਨਾਲ ਹੀ ਜਿਹੜਾ ਹੈਗਾ ਜੈ ਜੈ ਸ਼੍ਰੀ ਰਾਮ, ਜੈ ਸ਼੍ਰੀ ਕ੍ਰਿਸ਼ਨ ਦੇ ਵੀ ਉੱਥੇ ਲੋਕਾਂ ਨੇ ਜੈਕਾਰੇ ਕੀਤੇ। ਬਹੁਤ ਵੱਡੀ ਗੱਲ ਹੈ, ਇੱਕ ਬਹੁਤ ਨਿਆ ਰੂਪ ਦੇਖਣ ਨੂੰ ਮਿਲਿਆ। ਨਿਰਮਲਾ ਅਖਾੜਾ ਸਾਡਾ ਹੈਗਾ ਹਰਿਦੁਆਰ 'ਚ, ਉੱਥੇ ਸਵਾਮੀ ਗਿਆਨਦੇਵ ਮਹਾਰਾਜ ਜੀ ਉੱਥੇ ਦੇ ਮੁੱਖ ਗ੍ਰੰਥੀ ਆਏ, ਸ਼੍ਰੀ ਅਨੰਦਪੁਰ ਸਾਹਿਬ ਤੋਂ ਆਏ। ਇਸ ਤਰ੍ਹਾਂ ਕਰਕੇ ਬਹੁਤ ਵੱਡਾ ਪ੍ਰੋਗਰਾਮ ਹੋਇਆ ਉੱਥੇ। ਰਾਜੇਸ਼ਵਰਾਨੰਦ ਜੀ ਦੇ ਪ੍ਰੋਗਰਾਮ 'ਚ ਸਾਨੂੰ ਮਿਲੇ ਸਰਦਾਰ ਹਰਜੀਤ ਸਿੰਘ ਰਸੂਲਪੁਰ ਜੀ। ਔਰ ਰਸੂਲਪੁਰ ਜੀ ਦੀ ਵੀ ਜਿਹੜੀ ਮੈਂ ਤੁਹਾਨੂੰ ਇੱਕ ਇੰਟਰੋਡਕਸ਼ਨ ਭੇਜੀ ਹੈ, ਉਹ ਆਪਣੇ ਆਪ 'ਚ ਇੱਕ ਡਿਫਰੈਂਟ ਇੰਟਰੋਡਕਸ਼ਨ ਹੈ ਔਰ ਅੱਜ ਦੇ ਸੰਦਰਭ 'ਚ ਉਹਦੀ ਬਹੁਤ ਜ਼ਿਆਦਾ ਇੰਪੋਰਟੈਂਸ ਔਰ ਰੈਲੇਵੈਂਸ ਹੈ। ਤੇ ਰਾਜੇਸ਼ਵਰਾਨੰਦ ਜੀ ਦਾ ਇੱਛਾ ਸੀ ਕਿ ਇੱਕ ਰਸੂਲਪੁਰ ਜੀ ਨੂੰ ਜਿਹੜਾ ਹੈਗਾ ਚੰਡੀਗੜ੍ਹ ਦੇ ਮੀਡੀਆ ਨਾਲ ਰੂਬਰੂ ਕਰਾਇਆ ਜਾਏ ਤੇ ਜੋ ਇਹ ਕਹਿਣਾ ਚਾਹੁੰਦੇ ਹੈ ਉਹ ਸਮਾਜ ਤੱਕ ਪਹੁੰਚਾਇਆ ਜਾਏ ਔਰ ਜੋ ਇਹ ਕਰਨ ਜਾ ਰਹੇ ਹੈ ਉਹ ਵੀ ਦੱਸਿਆ ਜਾਏ। ਸਵਾਮੀ ਰਾਜੇਸ਼ਵਰਾਨੰਦ ਜੀ ਨੂੰ ਅਸੀਂ ਕਦੀ ਦੁਬਾਰਾ ਸੁਣਾਂਗੇ। ਆਉਣ ਵਾਲੇ ਦਿਨ ਚੰਡੀਗੜ੍ਹ ਅਸੀਂ ਵੱਡਾ ਇੱਕ ਪ੍ਰੋਗਰਾਮ ਵੀ ਪਲਾਨ ਕਰ ਰਹੇ ਹਾਂ, ਉਸ ਦਿਨ ਸੁਣਾਂਗੇ ਕਿ ਕਿਵੇਂ ਗੁਰਬਾਣੀ ਦੇ ਅੰਦਰ ਵੀ ਸਰੀਰਕ ਇਲਾਜ, ਮਾਨਸਿਕ ਬਿਮਾਰੀਆਂ ਦੇ ਇਲਾਜ ਦੇ ਉਸ 'ਚ ਉਹ ਦਿੱਤੇ ਹੋਏ ਨੇ, ਉਦਾਹਰਨ ਦਿੱਤੇ ਹੋਏ ਜਾਂ ਉਹ ਨੁਕਤੇ ਦਿੱਤੇ ਹੋਏ ਨੇ। ਉਹਦੇ ਉੱਪਰ ਵੀ ਕਦੀ ਰਾਜੇਸ਼ਵਰਾਨੰਦ ਜੀ ਤੁਹਾਡੇ ਨਾਲ ਦੁਬਾਰਾ ਰੂਬਰੂ ਹੋਣਗੇ। ਤੇ ਮੈਂ ਹੁਣ ਸਰਦਾਰ ਹਰਜੀਤ ਸਿੰਘ ਰਸੂਲਪੁਰ ਜੀ ਨੂੰ ਕਹੂੰਗਾ।
ਜੀ, ਸਭ ਤੋਂ ਪਹਿਲਾਂ ਗੁਰੂ ਸਾਹਿਬ ਦੀ ਫਤਿਹ ਪ੍ਰਵਾਨ ਕਰੋ, ਗੱਜ ਕੇ ਗਜਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦਾਸ ਹਰਜੀਤ ਸਿੰਘ ਰਸੂਲਪੁਰ, ਜੋ ਸਾਡੇ ਉਸ ਮਹਾਨ ਬਜ਼ੁਰਗ, ਉਹ ਯੋਧੇ ਜਿਨ੍ਹਾਂ ਨੇ ਇਸ ਦੇਸ਼ ਵਾਸਤੇ, ਇਸ ਕੌਮ ਵਾਸਤੇ, ਇਸ ਸਮਾਜ ਵਾਸਤੇ ਖਾਸ ਕਰ ਅਗਰ ਮੈਂ ਗੱਲ ਕਰਾਂ ਸਾਡੇ ਆਪਣੇ ਸਨਾਤਨ ਧਰਮ ਵਾਸਤੇ ਜਿਨ੍ਹਾਂ ਨੇ ਉਸ ਮਹਾਨ ਕੁਰਬਾਨੀ ਕੀਤੀ, ਮੈਂ ਗੱਲ ਕਰ ਰਿਹਾ ਜਥੇਦਾਰ ਬਾਬਾ ਫਕੀਰ ਸਿੰਘ ਜੀ, ਨਿਹੰਗ ਸਿੰਘ ਜੀ, ਜਿਨ੍ਹਾਂ ਨੇ ਉਸ ਖਾਲਸਾ ਹੋਣ ਦਾ ਸਮਾਜ ਨੂੰ ਇੱਕ ਸੰਦੇਸ਼ ਦਿੱਤਾ, ਜਿਹਦੇ ਆਧਾਰ 'ਤੇ ਅੱਜ Ayodhya ਵਿੱਚ ਸ਼੍ਰੀ Ram Mandir ਦੀ ਜਨਮ ਭੂਮੀ ਦੇ ਵਿੱਚ ਆਉਣ ਵਾਲੀ 22 ਜਨਵਰੀ ਰਾਮ ਲੱਲਾ ਜੀ ਬਿਰਾਜਮਾਨ ਹੋ ਜਾ ਰਹੇ ਨੇ। ਮੈਂ ਉਹਨਾਂ ਦੇ ਪਰਿਵਾਰ ਦੀ 8ਵੀਂ ਪੀੜ੍ਹੀ ਦਾ ਅੰਸ਼ ਵੰਸ਼ ਹਾਂ। ਸੋ ਉਹਨਾਂ ਦੀ ਕੁਰਬਾਨੀ ਇੱਕ ਦੇਸ਼ ਨੂੰ ਇੱਕ ਅਜਿਹਾ ਸੁਨੇਹਾ ਦੇ ਕੇ ਗਈ ਹੈ ਕਿ ਜਿੱਥੇ ਬਾਕੀ ਦੇ ਲੋਕ ਨੇ ਜਿਹੜੇ ਸਾਨੂੰ ਸਿੱਖ ਅਤੇ ਸਨਾਤਨ ਨੂੰ ਅੱਡ ਅੱਡ ਪ੍ਰੈਜ਼ੈਂਟ ਕਰਦੇ ਨੇ, ਪਰ ਉਹਨਾਂ ਦੀ ਇਹ ਕੁਰਬਾਨੀ ਇੱਕ ਆਪਣੇ ਆਪ 'ਚ ਇੱਕ ਮਿਸਾਲ ਹੈ, ਜਿਸ ਵਿੱਚ ਉਹਨਾਂ ਨੇ ਉਸ ਸਮੇਂ 1858 ਦੇ ਵਿੱਚ ਆਪਣੇ ਨਿਹੰਗ ਸਿੰਘ ਸਾਥੀਆਂ ਦੇ ਨਾਲ ਉਹਨਾਂ ਮੁਸਲਮਾਨਾਂ ਤੋਂ ਉਸ ਮਸਜਿਦ ਨੂੰ ਆਜ਼ਾਦ ਕਰਾ ਕੇ ਦੁਬਾਰਾ ਉੱਥੇ ਰਾਮ ਦੇ ਨਾਮ ਦਾ ਹਵਨ ਕੀਤਾ। ਉਪਰੰਤ ਉਹਨਾਂ ਦੇ ਅਗੇਂਸਟ ਉੱਥੇ ਦੀ ਕੋਤਵਾਲ ਦੇ ਵਿੱਚ FIR ਕੱਟ ਹੋਈ ਅਤੇ ਜਿਹਦੇ ਆਧਾਰ 'ਤੇ ਸਾਨੂੰ ਉਹ ਪਿਛਲਾ 700 ਸਾਲ ਵੀ ਉੱਥੇ ਪਹਿਲਾਂ Ram Mandir ਸੀ, ਉਹਦੇ ਪ੍ਰੂਫ ਮਿਲੇ, ਤਾਂ ਅੱਜ ਉਹ ਸੁਪਰੀਮ ਕੋਰਟ ਦੀ ਇਜਾਜ਼ਤ ਦੇ ਨਾਲ ਉੱਥੇ ਰਾਮ ਜੀ ਬਿਰਾਜ ਰਹੇ ਨੇ। ਸੋ ਉਸ ਪਰਿਵਾਰ ਦੀ ਮੈਂ ਉਸ ਕੁਰਬਾਨੀ ਨੂੰ ਜਿੱਥੇ ਆਪ ਜੀਆਂ ਦੇ ਅੱਗੇ ਪੇਸ਼ ਕਰਦਾ, ਉੱਥੇ ਦੱਸਣਾ ਚਾਹੁੰਦਾ ਕਿ ਅਸੀਂ ਆਪਣੇ ਵੱਡੇ ਵਡੇਰਿਆਂ ਜਥੇਦਾਰ ਬਾਬਾ ਫਕੀਰ ਸਿੰਘ ਖਾਲਸਾ ਨਿਹੰਗ ਸਿੰਘ ਦੀ ਉਹਨਾਂ ਦੀ ਕੁਰਬਾਨੀ ਦੇ ਚੱਲਦਿਆਂ ਅਸੀਂ Ayodhya ਦੇ ਵਿੱਚ ਉਹਨਾਂ ਦੇ ਨਾਮ ਤੋਂ ਸਿੱਖ ਜਗਤ ਵੱਲੋਂ ਇੱਕ ਸੁਨੇਹਾ ਦੇ ਰਹੇ ਹਾਂ ਸਾਰੇ ਜਗਤ ਨੂੰ ਕਿ ਆਓ ਉਸ ਪਵਿੱਤਰ ਧਰਤੀ 'ਤੇ ਆਪਾਂ ਗੁਰੂ ਨਾਨਕ ਦਾ ਲੰਗਰ ਲਗਾ ਕੇ ਆਪਸੀ ਭਾਈਚਾਰੇ ਦੀ ਇੱਕ ਸਾਂਝ ਨੂੰ ਵਧਾਈਏ ਅਤੇ ਆਪਸ ਵਿੱਚ ਅਸੀਂ ਉਸ ਖੁਸ਼ੀ ਦੀ ਇੱਕ ਸਾਂਝ ਆਪਸ ਵਿੱਚ ਇਕੱਠੇ ਹੋ ਕੇ ਮਨਾਈਏ। ਸੋ ਉਹਨਾਂ ਦੀ ਕੁਰਬਾਨੀ ਇੱਕ ਅਜਿਹੀ ਕੁਰਬਾਨੀ ਆ, ਮੈਂ ਕਹਾਂਗਾ ਕਿ ਸ਼ਾਇਦ ਦੇਸ਼ ਵਿੱਚ ਅਜਿਹੀ ਕੁਰਬਾਨੀ ਤੁਹਾਨੂੰ ਦੇਖਣ ਨਹੀਂ ਮਿਲੇਗੀ। ਉੱਦਾਂ ਕਹਿਣ ਨੂੰ ਬਥੇਰੇ ਨੇ ਜਿਹੜੇ ਕਹਿ ਸਕਦੇ ਨੇ ਕਿ ਸਾਡੀ ਕੁਰਬਾਨੀ ਇਹ ਆ, ਇਹ ਆ, ਸਾਰੇ ਸਤਿਕਾਰਯੋਗ ਨੇ, ਪਰ ਇੱਕ ਮੰਦਰ ਵਾਸਤੇ, ਉਸ ਪਰਮੇਸ਼ਵਰ ਦੇ ਘਰ ਵਾਸਤੇ, ਉਸ ਸ਼੍ਰੀ ਰਾਮਚੰਦਰ ਮਹਾਰਾਜ ਜੀ ਦੀ ਉਸ ਜਨਮ ਭੂਮੀ ਵਾਸਤੇ ਅੱਜ ਤੋਂ 170 ਸਾਲ ਪਹਿਲਾਂ ਉਹਨਾਂ ਦੀ ਦਿੱਤੀ ਹੋਈ ਕੁਰਬਾਨੀ ਨੂੰ ਅਸੀਂ ਦੇਸ਼ ਨੂੰ ਦਸੀਏ, ਆਪਣੇ ਸਮਾਜ ਨੂੰ ਦਸੀਏ। ਜਿਹੜੇ ਸਾਨੂੰ ਵੰਡੀਆਂ ਪਾਉਣ ਦੀ ਕੋਸ਼ਿਸ਼ਾਂ ਕਰਦੇ ਨੇ, ਜਿਹੜੇ ਸਾਨੂੰ ਅਲੱਗ-ਅਲੱਗ ਨਜ਼ਰੀਏ ਨਾਲ ਦੇਖ ਰਹੇ ਨੇ, ਜਿਹੜੇ ਸਾਨੂੰ ਅਲੱਗ-ਅਲੱਗ ਕਹਿਣ ਵਿੱਚ ਸੰਕੋਚ ਕਰ ਰਹੇ ਨੇ, ਅਸੀਂ ਸਾਰੇ ਸਨਾਤਨ ਧਰਮ ਦੇ ਇੱਕ ਉਹ ਪਹਿਲੂ ਆ ਜਿਹੜੇ ਸਾਡੇ ਬਜ਼ੁਰਗਾਂ ਨੇ ਆਪਣੇ ਆਪ ਦੇ ਵਿੱਚ ਇੱਕ ਸਮਾਜ ਨੂੰ ਅੱਛਾ ਸੁਨੇਹਾ ਦਿੱਤਾ।
ਤੇ ਮੈਂ ਉਸ ਸੁਨੇਹੇ ਨੂੰ ਪੂਰੀ ਦੁਨੀਆ 'ਚ ਲਿਜਾਣ ਦੀ ਇੱਕ ਛੋਟਾ ਜਿਹਾ ਉਪਰਾਲਾ ਕਰ ਰਿਹਾ। ਉਹਦੇ ਵਿੱਚ ਸਾਡੇ ਨਾਲ ਸਾਡੇ ਭਰਾ ਸਵਾਮੀ ਰਜੇਸ਼ਨਾਨੰਦ ਜੀ ਤੇ ਸਾਡੇ ਵੱਡੇ ਭਰਾ ਜੋਸ਼ੀ ਜੀ, ਹੋਰ ਤਮਾਮ ਸਿੱਖ ਜਥੇਬੰਦੀਆਂ, ਸਨਾਤਨ ਧਰਮ ਦੀਆਂ ਸਮੂਹ ਸੰਸਥਾਵਾਂ ਵੱਲੋਂ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਅਸੀਂ ਸਾਰੇ ਇੱਕ ਹਾਂ, ਇਹ ਦੇਸ਼ ਸਾਡਾ। ਅਸੀਂ ਇਸ ਸਨਾਤਨ ਧਰਮ ਨੂੰ, ਜਿੱਥੇ ਅੱਜ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਨੂੰ ਮੈਂ ਨਮਨ ਕਰਦਾ, ਸਿਜਦਾ ਕਰਦਾ, ਉੱਥੇ ਮੈਂ ਉਹਨਾਂ ਦੀ ਹੀ ਪਰੰਪਰਾ ਨੂੰ ਅੱਗੇ ਲੈ ਕੇ ਜਾ ਰਿਹਾ, ਕਿਉਂਕਿ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਅੱਜ ਦਾ ਜੋ ਸ਼ਹੀਦੀ ਦਿਹਾੜਾ, ਉਹ ਸਨਾਤਨ ਧਰਮ ਨੂੰ ਬਚਾਉਣ ਨੂੰ ਦਰਸਾਉਂਦਾ। ਤੇ ਤੁਸੀਂ ਉਸ ਦਿਨ ਅੱਜ ਇਕੱਠੇ ਹੋਏ ਹੋ ਤੇ ਅੱਜ ਦੀ ਜੋ ਇਸ ਪਾਵਨ ਸਮੇਂ ਤੇ ਉਸ ਕੁਰਬਾਨੀ ਨੂੰ ਯਾਦ ਕਰਦੇ ਹਾਂ, ਉੱਥੇ ਹੀ ਨਿਹੰਗ ਬਾਬਾ ਜਥੇਦਾਰ ਬਾਬਾ ਫਕੀਰ ਸਿੰਘ ਖਾਲਸਾ ਰਸੂਲਪੁਰ ਨੂੰ ਵੀ ਅਸੀਂ ਯਾਦ ਕਰ ਰਹੇ ਹਾਂ। ਅਸੀਂ ਸਾਰੇ ਉਸ ਦੇਸ਼ ਨੂੰ ਇੱਕ ਸੁਨੇਹਾ ਦਈਏ, ਜਿੱਥੇ ਵੱਖ-ਵੱਖ ਕੰਟਰੀਆਂ ਦੇ ਲੋਕ ਜੋ ਫਿਰਕਾ ਪ੍ਰਸਤ ਦੇ ਮਾਰੇ ਸਾਨੂੰ ਅਲੱਗ ਤੋੜਨਾ ਚਾਹੁੰਦੇ ਨੇ, ਜੋ ਕਿਤੇ ਖਾਲਿਸਤਾਨ ਦੀ ਗੱਲ ਕਰਦੇ ਨੇ, ਚਾਹੇ ਵੱਖਰੇ ਹੋਣ ਦੀ ਗੱਲ ਕਰਦੇ ਨੇ, ਉਹਨਾਂ ਵਾਸਤੇ ਬਾਬਾ ਫਕੀਰ ਸਿੰਘ ਇੱਕ ਆਪਣੇ ਆਪ 'ਚ ਮਿਸਾਲ ਹੈ, ਕਿਉਂਕਿ ਉਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਦੀ ਇਸ ਕੁਰਬਾਨੀ ਨੂੰ ਯਾਦ ਕਰਦਿਆਂ ਉਸ ਸਮੇਂ ਦੇ ਵਿੱਚ ਬਾਬਾ ਗੁਰੂ ਰਾਮ ਜੀ ਦੇ, ਰਾਮ ਪਰਮੇਸ਼ਵਰ ਦੇ, ਸ਼੍ਰੀ ਰਾਮਚੰਦਰ ਮਹਾਰਾਜ ਜੀ ਦੇ, ਉਹਨੂੰ ਕਿਸ ਰੂਪ ਨਾਲ ਪੁਕਾਰੀਏ, ਕਿਸ ਸ਼ਬਦਾਂ ਦੇ ਨਾਲ ਪੁਕਾਰੀਏ, ਮੇਰੇ ਕੋਲ ਸ਼ਬਦ ਨਹੀਂ ਹੈ, ਕਿਉਂਕਿ ਉਹਨਾਂ ਦੀ ਕੁਰਬਾਨੀ ਅਜਿਹੀ ਕੁਰਬਾਨੀ ਆ ਜਿਹੜੀ ਹਿਸਟਰੀ 'ਚ ਕਦੇ ਮਿਲਦੀ ਨਹੀਂ। ਸੋ ਤੁਸੀਂ ਸਾਰੇ ਇਕੱਤਰ ਹੋਏ ਹੋ, ਮੈਂ ਇਹੀ ਕਹਾਂਗਾ ਕਿ ਆਪਾਂ ਸਾਰੇ ਮਿਲ ਕੇ ਉਸ ਰਾਮਚੰਦਰ ਮਹਾਰਾਜ ਦੀ ਭੂਮੀ 'ਤੇ ਆਪਾਂ ਲੰਗਰ ਲਗਾਈਏ, ਵੱਖ-ਵੱਖ ਸੇਵਾਵਾਂ ਕਰੀਏ, ਇੱਕ ਸਮਾਜ ਨੂੰ ਅੱਛਾ ਸੁਨੇਹਾ ਦਈਏ, ਜਿਸ ਸੁਨੇਹੇ ਦੇ ਨਾਲ ਸਾਡੇ ਸਮਾਜ ਵਿੱਚ ਆਪਸੀ ਜੋ ਦਰਾਰਾਂ ਪਈਆਂ ਨੇ ਉਹ ਖਤਮ ਹੋਣ। ਅਸੀਂ ਮਿਲ ਕੇ ਬੈਠੀਏ, ਸਾਂਝੀ ਵਾਰਤਾ ਦੀ ਗੱਲ ਕਰੀਏ, ਅਸੀਂ ਇੱਕ ਹੋਈਏ, ਆਪਣੇ ਦੇਸ਼ ਨੂੰ, ਆਪਣੇ ਰਾਸ਼ਟਰ ਨੂੰ ਉੱਚਾ ਚੱਕੀਏ ਤੇ ਅਸੀਂ ਆਪਣੇ ਵੱਡਿਆਂ ਦਾ ਮਾਣ ਵਧਾਈਏ। ਮੈਂ ਇਹੀ ਕਹਾਂਗਾ ਕਿ ਆਪਾਂ ਅੱਜ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਕੁਰਬਾਨੀ ਨੂੰ ਯਾਦ ਕਰਦੇ ਹਾਂ, ਅਸੀਂ ਸਾਰੇ ਦੇਸ਼, ਪੂਰਾ ਸਮਾਜ ਬਾਬਾ ਫਕੀਰ ਸਿੰਘ ਦੀ ਇਸ ਕੁਰਬਾਨੀ ਨੂੰ ਕਦੇ ਭੁੱਲਣਾ ਨਹੀਂ ਚਾਹੀਦਾ, ਕਿਉਂਕਿ ਉਹਨਾਂ ਦੀ ਕੁਰਬਾਨੀ ਸਾਡੇ ਸਨਾਤਨ ਧਰਮ ਵਿੱਚ ਇੱਕ ਵੱਖਰੀ ਮਿਸਾਲ ਹੈ। ਸੋ ਉਹਨਾਂ ਦੀ ਕੁਰਬਾਨੀ ਨੂੰ ਅਸੀਂ ਯਾਦ ਰੱਖੀਏ ਤੇ ਆਪਾਂ ਸਾਰੇ ਅੱਗੇ ਵਧੀਏ। ਕਿਸੇ ਦਾ ਕੋਈ ਸਵਾਲ ਤਾਂ ਮੈਂ ਦੱਸ
ਇੱਕ ਸੈਕਿੰਡ, ਇੱਕ ਸੈਕਿੰਡ। ਉੱਪਰ ਸੁਪਰੀਮ ਕੋਰਟ ਆਫ ਇੰਡੀਆ ਨੇ 2019 ਚ ਰਾਮ ਜਨਮ ਭੂਮੀ ਦੇ ਪੱਖ 'ਚ ਫੈਸਲਾ ਦਿੰਦੇ ਹੋਏ ਉਹਨੂੰ ਕੋਟ ਕੀਤਾ ਹੈ, ਉਹਨੂੰ ਇੱਕ ਲੀਗਲ ਐਵੀਡੈਂਸ ਮੰਨਿਆ ਹੈ। ਤੁਹਾਨੂੰ ਸਾਰਿਆਂ ਨੂੰ PDF file ਮਿਲ ਜਾਏਗੀ, ਨਾਲ 64 ਨੰਬਰ ਪੇਜ ਤੇ ਦੇਖਿਓ, ਪੂਰਾ ਉਹਦਾ ਵ੍ਰਿਤਾਂਤ ਜਿਹੜਾ ਹੈਗਾ, ਜਿਸ ਤਰ੍ਹਾਂ ਦੱਸ ਰਹੇ ਨੇ, ਉਹ ਸਾਰਾ ਉਹਦੇ ਵਿੱਚ ਉਹਨਾਂ ਨੇ ਲਿਖਿਆ ਹੋਇਆ, ਕੋਟ ਕੀਤਾ ਹੋਇਆ। ਪਲੀਜ਼।
मैं ये पूछना चाहता हूँ कि आपके जो पूर्वज बाबा फकीर सिंह है, उन्होंने जो कुर्बानी दी, एफआईआर हुई, एफआईआर के बाद क्या हुआ?
ਉਹਨਾਂ ਦੇ ਉਸ ਸਮੇਂ ਤਸ਼ੱਦਦ ਢਾਏ ਤੇ ਉਸ ਲੜਾਈ ਨੂੰ ਚੱਲਦਿਆਂ ਹੋਇਆਂ ਉਹਨਾਂ ਦੀਆਂ ਕੁਰਬਾਨੀਆਂ ਹੋਈਆਂ।
कुर्बानी मतलब गिरफ्तार हुए, मतलब या
ਗ੍ਰਿਫਤਾਰ ਹੋਏ, ਅੰਦਰ ਰਹੇ ਜੀ ਉਹਦੇ, ਉਹ ਬਕਾਇਦਾ ਉਹਦੇ ਵਿੱਚ ਲਿਖਿਆ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਗਾਤਾਰ ਕਹਿੰਦੀ ਆ ਰਹੀ ਹੈ ਕਿ ਅਸੀਂ ਅਲੱਗ ਕੌਮ ਹੈਗੇ ਹਾਂ, ਅਲੱਗ ਕੌਮ ਹੈਗੇ। ਤੁਸੀਂ ਕਹਿ ਰਹੇ ਹੋ ਕਿ ਅਸੀਂ ਸਨਾਤਨ ਦੇ ਵਿੱਚ ਹੀ ਹੈਗੇ ਹਾਂ।
ਦੇਖੋ, ਕਿਤੇ ਵੀ ਸ਼੍ਰੋਮਣੀ ਕਮੇਟੀ ਇਹ ਗੱਲ ਨਹੀਂ ਕਹਿੰਦੀ ਕਿ ਅਸੀਂ ਅਲੱਗ ਹੋਣਾ।
ਅਲੱਗ ਹੋਣਾ ਨਹੀਂ, ਅਲੱਗ ਕੌਮ ਹੈਗੇ ਹਾਂ।
ਨਹੀਂ, ਅਲੱਗ ਕੌਮ ਜਿਵੇਂ ਘੀ ਆ, ਦੁੱਧ ਆ, ਦੁੱਧ ਦੇ ਵਿੱਚੋਂ ਨਿਕਲ ਕੇ ਮੱਖਣ ਆਉਂਦਾ। ਮੱਖਣ ਕੀ ਆ? ਮੱਖਣ ਦੁੱਧ ਦਾ ਹੀ ਇੱਕ ਪਾਰਟ ਹੈ। ਹੁਣ ਦੋਨੇ ਦੁੱਧ ਤੇ ਮੱਖਣ ਆਪਸ ਵਿੱਚ ਤੁਸੀਂ ਵੱਖਰੇ ਵੱਖਰੇ ਕਰਿਓ, ਅਲੱਗ ਗੱਲ ਹੈ, ਪਰ ਐਸਾ ਕੁਛ ਵੀ ਨਹੀਂ ਹੈ। ਇਹ ਧਰਤੀ ਜਿਹੜੀ ਆ, ਇਹ ਜਿਹੜਾ ਸਮਾਜ ਹੈ, ਤੁਸੀਂ ਜੇ ਪਿੱਛੇ ਹਿਸਟਰੀ ਵਿੱਚ ਜਾਈਏ, ਸਾਡੇ ਇੱਥੇ ਜਿਹੜਾ ਸਾਡਾ ਧਰਮ ਆ, ਸਾਡਾ ਸਨਾਤਨੀ ਹੈ। ਸਨਾਤਨ ਦੀਆਂ ਵੱਖ-ਵੱਖ ਸ਼ਾਖਾਵਾਂ ਨੇ। ਜਿਵੇਂ ਮੁਸਲਮਾਨ ਜਿਹੜੇ ਨੇ, ਉਹ ਸਾਡੇ ਹਿੰਦੁਸਤਾਨ ਦਾ ਧਰਮ ਨਹੀਂ ਹੈ, ਕ੍ਰਿਸਚਨ ਸਾਡਾ ਧਰਮ ਨਹੀਂ ਹੈ। ਜਿਹੜਾ ਅੱਜ ਦਾ ਜਿਹੜਾ ਸਾਡਾ ਉਹ ਆ, ਸਾਨੂੰ ਗੁੰਮਰਾਹ ਕਰਕੇ, ਸਾਨੂੰ ਆਪਸ ਵਿੱਚ ਲੜਾ ਕੇ ਲੋਕਾਂ ਨੂੰ ਕੀ ਕੀਤਾ ਜਾ ਰਿਹਾ, ਸਗੋਂ ਕ੍ਰਿਸਚਨ ਬਣਾਇਆ ਜਾ ਰਿਹਾ। ਸੋ ਐਦਾਂ ਦਾ ਕੋਈ ਪਾਰਟ ਨਹੀਂ ਹੈ। ਜਿਹੜੇ ਲੋਕ ਆਪਣੀਆਂ ਰਾਜਨੀਤਿਕ ਰੋਟੀਆਂ ਸੇਕਣਾ ਚਾਹੁੰਦੇ ਨੇ, ਜਿਹੜੇ ਆਪਣੇ ਆਪ ਨੂੰ ਕੁਛ ਕਮਿਊਨਿਟੀ ਨੂੰ ਗੁੰਮਰਾਹ ਕਰ ਰਹੇ ਨੇ, ਉਹਨਾਂ ਨੇ ਹਮੇਸ਼ਾ ਹੀ ਕਹਿਣਾ ਹੁੰਦਾ, ਜਦ ਕਿ ਐਦਾਂ ਦਾ ਜਦੋਂ ਆਪਣੇ 1858 ਦੇ ਵਿੱਚ ਸਾਡੇ ਬਜ਼ੁਰਗਾਂ ਨੇ, ਜਿਹਦੇ ਤੁਸੀਂ ਕੋਰਟ ਦੇ ਵਿੱਚ ਪ੍ਰੂਫ ਲੈ ਸਕਦੇ ਹੋ, ਸਾਤੇ ਲੈ ਸਕਦੇ ਹੋ, ਉਸ ਸਮੇਂ ਕਿਹੜੀ ਆਪਣੇ ਜਮਾਤ ਸੀ, ਕਿਹੜੀ ਐਸੀ ਕਮੇਟੀ ਸੀ ਜਿਹਨੇ ਸਾਨੂੰ ਵੱਖ ਹੋਣ ਦੀ, ਜੇ ਸਾਡਾ ਅਸੀਂ ਸਨਾਤਨੀ ਤੇ ਜੇ ਸਾਡਾ ਰਾਮ ਸਾਡਾ ਸੀ, ਜੇ Ram Mandir ਨਾਲ ਸਾਡਾ ਪ੍ਰੇਮ ਸੀ, ਤਾਂ ਸਾਡੇ ਬਜ਼ੁਰਗ ਉਹਨਾਂ ਹਾਲਾਤਾਂ ਵਿੱਚ ਉੱਥੇ ਜਾ ਕੇ ਲੜੇ। ਸੋ ਇਹ ਕੋਈ ਗੱਲ ਨਹੀਂ ਹੈ। ਫਕੀਰ ਸਿੰਘ ਜੀ ਜਿਹੜੇ ਨੇ ਇਕੱਲੇ ਹੀ ਸੀਗੇ।
ਹਾਂਜੀ।
ਉਹਨਾਂ ਦੇ ਅੱਗੇ ਜਿਹੜੇ ਸਾਡੇ ਆਪਣੇ ਬਜ਼ੁਰਗ ਸੀਗੇ, ਉਹ ਨਿਹੰਗ ਬਾਬਾ ਝੱਖੜ ਸਿੰਘ ਸੀਗੇ, ਪਾਲਾ ਸਿੰਘ ਸੀਗੇ।
ਉਹ ਅੱਗੇ ਦੋ ਭਰਾ ਹੋਏ।
ਹਾਂਜੀ
ਤੁਸੀਂ ਅੱਠਵੇਂ ਵੰਸ਼ ਦੇ ਵਿੱਚ, ਅੱਠਵੇਂ ਵੰਸ਼ ਦੇ ਵਿੱਚ ਹੋ ਨਾ ਹੁਣ?
ਜੀ, ਜਿਵੇਂ ਮੈਂ ਅੱਠਵੀਂ ਵੰਸ਼ ਵਿੱਚ ਆ, ਸਾਡੀ ਅੱਠਵੀਂ ਵੰਸ਼ ਵਿੱਚ ਲਗਭਗ 35 ਤੋਂ 40 ਜਣੇ ਨੇ,
ਹਾਂਜੀ। ਅੱਠਵੀਂ ਵੰਸ਼ ਦੇ ਵਿੱਚ।
35 ਤੋਂ 40 ਜਣੇ ਨੇ, ਕਿਉਂਕਿ ਮੇਰੇ ਦਾਦਾ ਜੀ ਰਾਹੀਂ 8 ਭਰਾ ਸੀ।
ਸਮਝ ਗਿਆ।
ਹੁਣ ਕੱਲੇ ਕੱਲੇ ਦਾ ਜਿਹੜਾ ਵੇਰਵਾ, ਜੇ ਤੁਹਾਨੂੰ ਕੋਈ ਚੀਜ਼ ਚਾਹੀਦੀ ਹੋਵੇ, I will provide.
ਹਾਂਜੀ। ਮੁੱਢ ਤੇ ਕੌਣ ਕਿਹੜੇ ਬੈਠੇ ਨੇ, ਉਹਨਾਂ ਦਾ ਨਾਮ ਕੀ ਜਿਹੜੇ ਮੁੱਢ ਤੇ ਬੈਠੇ?
ਦੇਖੋ, ਜਿੱਥੇ ਤੇ ਇਤਿਹਾਸਕ ਜਿਹੜਾ ਤੱਥ ਮਿਲਦਾ, ਜਿਵੇਂ ਸ਼੍ਰੀ ਰਾਮਚੰਦਰ ਜੀ ਦਾ, ਉਸ ਤੋਂ ਪੁਰਾਣਾ ਕੋਈ ਪ੍ਰੂਫ ਨਹੀਂ ਮਿਲਦਾ ਕਿ ਉਸ ਜਗ੍ਹਾ ਤੇ ਮੰਦਿਰ ਸੀ, ਇੱਕ ਲੜਾਈ ਸੀ।
ਹਾਂਜੀ।
ਉਸ FIR ਨੇ ਕੀ ਮੰਨਿਆ ਕਿ 5000 ਸਾਲ ਪਹਿਲਾਂ ਕੀ ਸੀ, ਜਿੱਥੇ ਅਸੀਂ ਪ੍ਰੈਸ ਕਲੱਬ 'ਚ ਬੈਠੇ ਹਾਂ, 5000 ਸਾਲ ਪਹਿਲਾਂ ਇੱਥੇ ਕੀ ਸੀ ਤੇ ਆਉਣ ਵਾਲੇ 5000 ਸਾਲ ਪਹਿਲਾਂ ਬਾਅਦ ਕੀ ਹੋਏਗਾ, ਕਿਸੇ ਨੂੰ ਨਹੀਂ ਪਤਾ। ਲੇਕਿਨ ਬਹੁਤ ਸਾਰੇ ਭੈਣ ਭਰਾ ਇਹੋ ਜਿਹੇ ਬੈਠੇ ਜਿਨ੍ਹਾਂ ਨੇ ਇਹਨੂੰ ਡਿਵੈਲਪ ਹੁੰਦੇ ਦੇਖਿਆ। ਲੇਕਿਨ ਕੁਛ ਪ੍ਰੂਫ ਅਜਿਹੇ ਹੁੰਦੇ ਨੇ ਜਿਨ੍ਹਾਂ ਨੂੰ ਤੁਸੀਂ ਐਵੀਡੈਂਸ ਮੰਨਦੇ ਆ ਕਿ ਲੜਾਈ ਤਾਂ ਹੋਈ ਆ ਜੇ ਪਹਿਲਾਂ ਉੱਥੇ Ram Mandir ਸੀ। ਉਹ ਇੱਕ ਸਾਡੇ ਵਾਸਤੇ, ਮੈਂ ਕਹਾਂ ਕਿ ਸਾਡੀ ਕੌਮ ਵਾਸਤੇ, ਸਾਡੇ ਆਪਣੇ ਪਰਿਵਾਰ ਵਾਸਤੇ ਇੱਕ ਵੱਡੀ ਗੱਲ ਆ ਕਿ ਆਮ ਲੋਕਾਂ ਨੂੰ ਸਿਰਫ 4 ਪੀੜ੍ਹੀਆਂ ਦਾ ਪਤਾ ਹੁੰਦਾ ਕਿ ਸਾਡੇ ਕੋਲ ਤਾਂ ਉਸ 1858 ਦੀ ਇੱਕ ਵੱਡੀ ਮਿਸਾਲ ਤੁਹਾਡੇ ਕੋਲ ਹੈ।
ਸਿੰਘ ਸ਼ਬਦ ਜਿਹੜਾ ਪਿੱਛੇ ਨਾਮ ਦੇ ਲਗਾਉਣਾ, ਕਿਹੜੇ ਕਦੋਂ ਤੋਂ ਸ਼ੁਰੂ ਹੋਇਆ? ਬਾਬਾ ਫਕੀਰ ਸਿੰਘ ਜਿਹੜੇ ਹੈਗੇ ਨੇ, ਉਹਨਾਂ ਨੇ ਸ਼ੁਰੂ ਕੀਤਾ ਜਾਂ ਉਸ ਤੋਂ ਪਹਿਲਾਂ ਹੀ ਸ਼ੁਰੂ ਹੋ ਗਿਆ ਸੀਗਾ ਇਹ?
ਦੇਖੋ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਵੀ ਸਤਿਗੁਰਾਂ ਨੇ ਖਾਲਸਾ ਸਾਜਿਆ ਤਾਂ ਸਾਰਿਆਂ ਨੂੰ ਸਿੰਘ ਕਿਹਾ, ਲੇਕਿਨ ਸਿੰਘ ਸ਼ਬਦ ਜਿਹੜਾ ਹੈ ਇਕੱਲਾ ਸਿੱਖ ਨਹੀਂ ਵਰਤਦੇ। ਉਸ ਤੋਂ ਬਿਨਾਂ ਤੁਸੀਂ ਵੱਖ-ਵੱਖ ਸਟੇਟਾਂ ਵਿੱਚ ਕਿਤੇ ਵਿਚਰੋਗੇ, ਤੁਸੀਂ ਕਦੇ ਰਾਜਸਥਾਨ ਜਾਓਗੇ, ਭੋਪਾਲ ਜਾਓਗੇ, ਮੱਧ ਪ੍ਰਦੇਸ਼ ਜਾਓਗੇ, ਉੱਥੇ ਬਹੁਤ ਸਾਰੀ ਕਮਿਊਨਿਟੀ ਵੀ ਆਪਣੇ ਆਪ ਨੂੰ ਸਿੰਘ ਪ੍ਰੈਜ਼ੈਂਟ ਕਰਦੀਆਂ, ਲੇਕਿਨ ਉਹਨਾਂ ਦੇ ਨਾਮ ਦੇ ਨਾਲ ਇੱਕ ਖਾਲਸਾ ਸ਼ਬਦ ਲਿਖਿਆ, ਉਹ ਨਿਹੰਗ ਸਿੰਘ ਲਿਖਿਆ। ਸੋ ਆਪਣੇ ਆਪ 'ਚ ਮਿਸਾਲ ਹੈ।
ਜਿੰਨੇ ਹੁਣ 45 ਮੈਂਬਰ ਹੈਗੇ, ਉਹ ਸਾਰਿਆਂ ਦੇ ਨਾਮ ਦੇ ਨਾਲ ਸਿੰਘ ਲੱਗਦਾ ਜਾਂ ਤੁਸੀਂ ਅੰਮ੍ਰਿਤ ਛਕਿਆ ਉਹਦੇ ਕਰਕੇ ਤੁਸੀਂ ਆਪਣੇ ਨਾਮ?
45 ਉੱਥੇ ਜਿਹੜਾ ਮੇਨ ਆ ਕਮਾਂਡੈਂਟ ਜਿਹੜਾ ਹੈਗਾ, ਮੰਨ ਲਓ ਮੇਰੇ ਨਾਲ ਜਿਹੜੇ ਵਿਚਰਨ ਵਾਲੇ ਨੇ ਹਜ਼ਾਰਾਂ ਬੰਦੇ ਨੇ, ਲੇਕਿਨ ਜਿਹਦੇ ਨਾਮ ਥੱਲੇ ਵਿਚਰਦੇ ਨੇ ਉਹੀ ਜਥੇਦਾਰ ਮੰਨਿਆ ਜਾਂਦਾ। ਉੱਥੇ ਨਾਮ ਜਿਹੜੇ ਨੇ ਮੇਨ ਜਥੇਦਾਰ ਦੇ ਨਾਮ 'ਤੇ ਹੀ ਹੁੰਦਾ।
ਅੱਛਾ, ਮੁੱਢ ਜਿਹੜਾ ਹੁਣ ਆਪਾਂ ਮੰਨੀਏ ਬਾਬਾ ਫਕੀਰ ਸਿੰਘ ਨੂੰ ਮੁੱਢ ਮੰਨੀਏ ਤੁਹਾਡੇ ਪਰਿਵਾਰ 'ਚ, ਉਸ ਤੋਂ ਪਹਿਲਾਂ ਤਾਂ ਤੁਹਾਡੇ ਕੋਲੇ ਹਜੇ ਰਿਕਾਰਡ ਹੈਗਾ ਜਾਂ ਨਹੀਂ ਹੈਗਾ?
ਕਿਸ ਚੀਜ਼ ਦਾ ਰਿਕਾਰਡ?
ਜਿਵੇਂ ਜਿਹੜੇ ਪੂਰਵਜਾਂ ਦੀ ਤੁਸੀਂ ਗੱਲ ਕਰਦੇ ਪਏ ਹੋ ਆਪਣੇ ਬਜ਼ੁਰਗਾਂ ਦੀ ਗੱਲ ਕਰ।
ਪੂਰਵ ਜੇ ਪੂਰਵਜਾਂ ਦਾ ਰਿਕਾਰਡ ਹੈ ਤਾਂ ਮੈਂ ਇੱਥੇ ਬੈਠਾ, ਜੇ ਮੈਂ ਹੋਣਾ ਹੀ ਨਹੀਂ ਸੀ ਧਰਤੀ 'ਤੇ।
ਨਹੀਂ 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 ਨਹੀਂ, ਸਭ ਤੋਂ ਪਹਿਲਾ ਨੰਬਰ ਜਿਹੜਾ ਤੁਸੀਂ ਨਾਮ ਲੈਂਦੇ ਹੋ ਬਾਬਾ ਫਕੀਰ ਸਿੰਘ ਜੀ?
ਜਿਹੜਾ ਸਾਡੇ ਇਸ ਤੋਂ ਪੁਰਾਣਾ ਸ਼ਾਇਦ ਕਿਸੇ ਕੋਲ ਰਿਕਾਰਡ, ਜਾਂ ਰਾਜੇ ਮਹਾਰਾਜਿਆਂ ਕੋਲ ਰਿਕਾਰਡ ਹੁੰਦਾ, ਜਾਂ ਜਿਨ੍ਹਾਂ ਨੇ ਦੇਸ਼ ਵਾਸਤੇ ਕਿਸੇ ਧਰਮ ਵਾਸਤੇ ਕੁਰਬਾਨੀ ਕੀਤੀ ਹੁੰਦੀ ਆ, ਜਾਂ ਉਹਨਾਂ ਦਾ ਇਤਿਹਾਸ ਹੁੰਦਾ। ਬਾਕੀ ਤਾਂ 50 ਸਾਲ 100 ਸਾਲ ਵਿੱਚ ਲੋਕ ਭੁੱਲ ਹੀ ਜਾਂਦੇ ਨੇ।
ਨਹੀਂ ਨਹੀਂ, ਉਹ ਤਾਂ ਮੈਂ ਸਮਝ ਗਿਆ, ਯਾਨੀ ਕਿ ਬਾਬਾ
ਇਸ ਬਾਬਰੀ ਢਾਂਚੇ ਦੇ ਅੰਦਰ ਹੋਰ ਧਰਮ ਦੇ ਲੋਕ ਵੀ ਜਾ ਸਕਦੇ ਸੀ, ਉਹ ਕਹਿੰਦੇ ਬਾਕੀ ਨਹੀਂ ਜਾ ਸਕਦੇ ਸੀਗੇ, ਸੇ ਮਤਲਬ ਪਾਬੰਦੀ ਸੀ, ਮੁਸਲਿਮ ਹੀ ਪੂਜਾ ਕਰਦੇ, ਇਸ ਲਈ ਤੁਸੀਂ ਰੋਕ, ਇਹ ਮਸਜਿਦ ਹੈ। ਤੇ ਉਹਨਾਂ ਨੇ ਉਹਨੂੰ ਲੀਗਲ ਐਵੀਡੈਂਸ ਮੰਨਿਆ ਕਿ ਇਹਦੇ ਅੰਦਰ ਜਾ ਕੇ ਉਹਨਾਂ ਨੇ ਨਿਹੰਗਾਂ ਨੇ ਪੂਜਾ ਵੀ ਕੀਤੀ, ਅੰਦਰ ਜਾ ਕੇ ਬੈਠੇ, ਔਰ ਤੁਹਾਡੇ ਮੁਸਲਿਮ ਇੱਕੋ ਮੌਜ਼ਬੀਨ ਕਹਿੰਦੇ ਨੇ ਉਹਨੂੰ, ਜਾਂ ਤੁਸੀਂ ਮੌਲਵੀ ਮੰਨ ਲਓ, ਜਿਹਨੇ FIR ਦਰਜ ਕਰਾਈ, ਉਹਨੇ ਆਪਣੇ ਵ੍ਰਿਤਾਂਤ 'ਚ ਸਭ ਲਿਖਿਆ ਕਿ ਅੰਦਰ ਚਲੇ ਗਏ, ਅੰਦਰ ਜਾ ਕੇ ਇਹਨਾਂ ਝੰਡੇ ਲਾਤੇ, ਜੈ ਸ਼੍ਰੀ ਰਾਮ ਲਿਖਤਾ। So it acted as a first legal evidence, ਜਿਹਨੂੰ ਸੁਪਰੀਮ ਕੋਰਟ ਨੇ ਆਪਣੀ ਜਜਮੈਂਟ 'ਚ ਪੇਜ ਨੰਬਰ 64 ਤੇ ਕੋਟ ਕੀਤਾ ਹੈ ਕਿ it is a legal evidence, ਜਿੱਥੋਂ ਅਸੀਂ ਮੰਨ ਲਿਆ ਕਿ ਇਹਦੀ ਅਸੀਂ ਕ੍ਰਮਵਾਰ ਕਰਦੇ ਹਾਂ। ਉਸ ਤੋਂ ਪਹਿਲੇ ਨੂੰ ਉਹ ਕਹਿੰਦੇ ਕਿ ਠੀਕ ਹੈ, ਰਮਾਇਣ ਹੈ, ਉਹਦੀ ਐਗਜ਼ਿਸਟੈਂਸ ਨੂੰ ਅਸੀਂ ਕੁਐਸਚਨ ਨਹੀਂ ਕਰਦੇ, ਲੇਕਿਨ ਲੀਗਲ ਐਵੀਡੈਂਸ ਜਿਹੜਾ ਕੋਰਟ ਮੰਨੇਗਾ ਉਹ 1858 ਨਵੰਬਰ ਤੋਂ ਸ਼ੁਰੂ ਹੋਇਆ।
ਇੱਕ ਲਾਸਟ ਦੱਸ ਦਿਓ, ਜੋ FIR ਆ ਬਾਬਾ ਫਕੀਰ ਸਿੰਘ ਸਨ ਆਫ, FIR ਦੇ ਵਿੱਚ ਕੀ ਲਿਖਿਆ ਹੋਇਆ ਉਹਨਾਂ ਦਾ ਨਾਮ?
ਜਦੋਂ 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 ਬੰਦਾ ਨਿਹੰਗ ਸਿੰਘ ਸਾਦਾ, ਤੁਸੀਂ ਇਤਿਹਾਸ ਵਿੱਚ ਜਾਓਗੇ ਪੁਰਾਤਨ ਸਮੇਂ ਤੇ ਅੱਜ ਵੀ ਇਹ ਆ, ਕਿਉਂਕਿ ਸਾਨੂੰ ਜਦੋਂ ਜਾਣਕਾਰੀ ਕੰਪਲੀਟ ਨਾ ਹੋਵੇ ਸਾਡੇ ਕੁਐਸਚਨ ਅਜੇ ਤਾਂ ਆਉਂਦੇ ਨੇ, ਮਾਫ ਕਰਨਾ। ਜਦੋਂ ਤੁਸੀਂ ਕਿਸੇ ਵੀ ਦਲ ਵਿੱਚ ਜਾ ਕੇ ਅੰਮ੍ਰਿਤ ਛਕਦੇ ਹੋ, ਉਦੋਂ ਤੁਹਾਡਾ ਨਾਮ ਬਦਲਿਆ ਜਾਂਦਾ, ਤੁਹਾਨੂੰ ਨਵਾਂ ਨਾਮ ਦਿੱਤਾ ਜਾਂਦਾ, ਕਿਉਂਕਿ ਅਸੀਂ ਆਪਣੇ ਆਪ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤ ਦੇ ਨਾਲ ਪੁਕਾਰਦੇ ਹਾਂ। ਜਦੋਂ ਨਾਮ ਬਦਲਦੇ ਹਾਂ, ਉਦੋਂ ਫਿਰ ਉਸ ਨਾਮ ਦੇ ਨਾਲ ਹੀ ਦਲਾਂ ਦੇ ਵਿੱਚ ਵਿਚਰਿਆ ਜਾਂਦਾ। ਅਗਰ ਆਪ ਜੀ ਵੀ ਅੱਜ ਨਿਹੰਗ ਸਿੰਘ ਸੱਜਦੇ ਹੋ, ਤੁਹਾਡਾ ਜੋ ਵੀ ਨਾਮ ਹੈ ਉਹਨੂੰ ਬਦਲ ਕੇ ਦਲ ਪੰਥ ਤੁਹਾਨੂੰ ਨਵਾਂ ਨਾਮ ਦਊਗਾ, ਉਹੀ ਨਾਮ ਦੇ ਨਾਲ ਤੁਸੀਂ ਸੰਸਾਰ 'ਚ ਵਿਚਰੋਗੇ।
ਠੀਕ।
नहीं, मैं
ਬਾਬਾ ਜੀ, ਮੇਰਾ ਇੱਕ ਸਵਾਲ ਹੈ। ਤੁਸੀਂ ਕਿਹਾ ਕਿ 2-3 ਦਿਨ ਪਹਿਲੇ ਤੁਹਾਡਾ ਇੱਕ ਬਿਆਨ ਮੈਂ ਪੜ੍ਹਿਆ ਸੀ ਕਿ ਤੁਸੀਂ ਉੱਥੇ ਲੰਗਰ ਲਾਣਾ ਹੈ, ਤੁਸੀਂ ਇਜਾਜ਼ਤ ਮੰਗੀ ਸੀ, ਤੁਹਾਨੂੰ ਇਜਾਜ਼ਤ ਮਿਲ ਗਈ ਹੈ?
ਜੀ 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 ਮੈਨੂੰ ਇਜਾਜ਼ਤ ਉਹਨਾਂ ਨੇ ਦੇ ਦਿੱਤੀ ਆ ਅਤੇ ਕੱਲ੍ਹ ਜਿਹੜਾ ਹੈਗਾ ਮੈਂ Ayodhya ਮੈਨੂੰ ਬੁਲਾਇਆ ਅਤੇ ਮੈਂ Ayodhya ਕੱਲ੍ਹ ਜਾ ਰਿਹਾ ਅਤੇ ਉੱਥੇ ਉਹਨਾਂ ਨੇ ਸਾਰਾ ਪ੍ਰਬੰਧ ਜੋ ਥਾਂ ਹੈ ਉੱਥੇ ਉਹ ਮੈਨੂੰ ਦੇ ਦੇਣਾ ਹੈਗਾ ਅਤੇ ਮੈਂ ਅਗਲੀਆਂ ਤਿਆਰੀਆਂ ਵਾਸਤੇ ਉੱਥੇ ਕੀ ਕੀ ਸਾਨੂੰ ਚੀਜ਼ਾਂ ਦੀ ਲੋੜ ਪੈਣੀ ਆ, ਕਿਉਂਕਿ ਬਹੁਤ ਵੱਡਾ ਇਹ ਇੱਕ ਮੰਨ ਲਓ ਕਾਰਜ ਹੈ, ਸੇਵਾ ਇੱਕ ਸਮਾਜ ਦੀ, ਸਾਨੂੰ ਜਿਹੜੀਆਂ ਚੀਜ਼ਾਂ ਦੀ ਲੋੜ ਆ ਉਹ ਸਾਰੀਆਂ ਮੈਂ ਇਕੱਤਰ ਕਰਕੇ 10 ਜਨਵਰੀ ਤੋਂ ਲੰਗਰ ਸਟਾਰਟ ਕਰ ਦੇਣਾ।
ਕੱਲ
ये लंगर आपका कब तक चलेगा जी?
10 ਜਨਵਰੀ।
ਜੇ ਗੁਰੂ ਨਾਨਕ ਸਾਹਿਬ ਤੁਹਾਡੀ ਅਸੀਸ ਮਿਲੇ ਤੇ ਮੈਂ ਕਹਾਂਗਾ ਕਦੇ ਬੰਦ ਨਾ ਹੋਵੇ। ਜੋ ਰਿਟਨ ਦੇ ਵਿੱਚ ਕਿਹਾ ਹੈਗਾ ਉਹ 2 ਮਹੀਨੇ ਤੱਕ ਕੰਟੀਨਿਊਸ ਰਹੇਗਾ ਹੀ ਰਹੇਗਾ, ਲੇਕਿਨ ਅਸੀਸ ਬਖਸ਼ਿਓ ਕਿ ਇਹ ਗੁਰੂ ਨਾਨਕ ਦਾ ਲੰਗਰ ਉਸ 20 ਰੁਪਏ ਦੇ ਲੰਗਰ ਵਿੱਚੋਂ ਹੀ ਚੱਲਣਾ ਅਤੇ ਜਿਹੜਾ ਕਦੇ ਬੰਦ ਨਹੀਂ ਹੋਏਗਾ।
परमानेंट देखिए, आपका जो ये दल है, जो निहंग दल है, वो किस परंपरा में है?
ਜੀ।
क्योंकि वो मुझे कोई ज़्यादा आपके बारे में जानते हैं, आपकी जो परंपरा है।
ਦੇਖੋ, ਨਿਹੰਗ ਕੀ ਹੈ? ਨਿਹੰਗ ਇੱਕ ਐਸਾ ਸਿੱਖਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਹੀ ਨਿਹੰਗ ਸਜਾਇਆ। ਜੋ ਬਾਣੇ ਦੇ ਵਿੱਚ ਪੂਰਾ ਤਿਆਰ ਬਰ ਤਿਆਰ ਹੈ ਉਹੀ ਪ੍ਰੋਪਰ ਸਿੱਖ ਹੈ। ਉਹਨੂੰ ਇੱਕ ਡੈਜੀਗਨੇਸ਼ਨ ਦਿੱਤੀ ਆ। ਜਿਵੇਂ ਸਾਰੇ ਜਿਹੜੇ ਆਪਣੇ ਪੜ੍ਹਦੇ ਤਾਂ ਲਾਅ ਨੇ, ਲੇਕਿਨ ਵੱਖ-ਵੱਖ ਡੈਜੀਗਨੇਸ਼ਨਾਂ ਵਿਚਰੇ ਜਾਂਦੇ ਨੇ। ਇਸੇ ਤਰ੍ਹਾਂ ਨਿਹੰਗ ਸਿੰਘ ਜਿੰਨੇ ਵੀ ਨੇ, ਇਹਨਾਂ ਦੇ ਦਲ ਨੇ ਜਿਹੜੇ ਉਹ 12 ਤੋਂ 14 ਦਲ ਨੇ। ਜਿਵੇਂ ਸਨਾਤਨ ਦੇ ਵਿੱਚ ਸਾਡੇ ਖਾੜੇ ਨੇ, ਹੁਣ ਖਾੜਿਆਂ ਦੇ ਵਿੱਚ ਅੱਗੇ ਸੰਪਰਦਾਵਾਂ ਚੱਲ ਜਾਂਦੀਆਂ ਨੇ। ਸੋ ਜੂਨਾ ਅਖਾੜਾ, ਜੂਨਾ ਅਖਾੜਾ ਦੇ ਵਿੱਚ ਹੁਣ ਜਿੰਨੇ ਜਿਹੜੇ ਮੇਨ ਨੇ ਉਹਨਾਂ ਨੂੰ ਜਾਣਿਆ ਜਾਂਦਾ, ਹੇਠਾਂ ਉਹਨਾਂ ਦੇ 6 ਕਰੋੜ ਸਾਧੂ ਨੇ। ਸੋ ਬਹੁਤ ਵੱਡਾ ਇਹ ਇੱਕ ਵਿਸ਼ਾਲ ਮੰਨ ਲਓ ਇੱਕ ਸੰਪਰਦਾਵਾਂ ਨੇ।
नहीं, आपके इसका कोई नाम है नहीं, मतलब जैसे एक वो तरड़ा दल, बूढ़ा दल, ये निहंगों के आपके उसका कोई?
ਜੀ, ਬੁੱਢਾ ਦਲ ਜੋ ਨਿਹੰਗ ਆ ਉਹਦੀ ਸਰਮੌਰ ਜਥੇਬੰਦੀ ਜਿਹੜੀ ਹੈ ਉਹ ਬੁੱਢਾ ਦਲ ਦੇ ਅੰਦਰ ਆਉਂਦੀਆਂ ਨੇ। ਉਸ ਤੋਂ ਬਾਅਦ ਬਾਕੀ ਸਾਰੇ ਵੱਖ-ਵੱਖ, ਜਿਵੇਂ ਅੱਜ ਮੇਰੀ ਤੁਹਾਡੇ ਨਾਲ ਬੰਨ੍ਹੀ, ਕੱਲ੍ਹ ਦੂਜੇ ਨਾਲ।
ਬਾਬਾ ਜੀ, ਇੱਕ ਮੈਨੂੰ ਦੱਸੋ, ਤੁਹਾਡੇ ਕੋਲ ਕੋਈ ਮਤਲਬ ਜਾਣਕਾਰੀ ਹੈ, ਜਦੋਂ 170 ਸਾਲ ਪਹਿਲੇ ਉਹਨਾਂ ਨੇ ਉੱਥੇ ਹਵਨ ਵੀ ਕੀਤਾ, ਪੂਜਾ ਪਾਠ ਵੀ ਕੀਤਾ, ਉੱਥੇ ਕੋਈ ਸ਼ਹੀਦ ਹੋਇਆ ਸੀ ਕੋਈ, ਮਤਲਬ ਇੱਦਾਂ ਦਾ ਕੋਈ?
ਜੀ ਹਾਂਜੀ। ਨਹੀਂ ਨਹੀਂ, ਉਹਨਾਂ ਨੇ ਉੱਥੇ ਹਵਨ ਕੀਤਾ, ਰਾਮ ਦੇ ਨਾਮ 'ਤੇ ਹਵਨ ਕੀਤਾ ਅਤੇ ਉਹਦਾ ਜਿਹੜਾ ਹੈਗਾ ਉਹਦੇ ਇਹ ਪ੍ਰੂਫ ਨੇ ਸਾਡੇ ਕੋਲ।
ਜੀ।
ਇੱਕ ਪੁਰਾਤਨ ਸਾਡੇ ਪਰਿਵਾਰ ਕੋਲ ਇੱਕ ਤਲਵਾਰ ਹੈ ਜਿਹੜੀ ਬਹੁਤ ਪੁਰਾਣੀ ਆ, ਜਿਹੜੀ ਪੀੜ੍ਹੀ ਦਰ ਪੀੜ੍ਹੀ ਸਾਡੇ ਚੱਲਦੀ ਆਉਂਦੀ ਆ।
ਅੱਛਾ। ਜੀ। ਜੀ।
ਇੱਕ ਉਸ ਸਮੇਂ ਦੀ ਸਾਡੇ ਕੋਲ ਮਾਲਾ ਵੀ ਹੈ, ਜਿਹੜੀ ਪੁਰਾਤਨ ਮਾਲਾ ਉਹ ਤੁਸੀਂ ਜਿਹੜੀ ਪੀੜ੍ਹੀ ਦਰ ਪੀੜ੍ਹੀ ਅੱਗੇ ਆਉਂਦੀ ਆ, ਲੇਕਿਨ ਉਹਨੂੰ ਇਹ ਨਹੀਂ ਕੋਟ ਕਰਿਆ ਜਾਂਦਾ ਕਿ ਉਹਨਾਂ ਦੀ ਆ, ਇਹ ਸਾਡੀ ਪੀੜ੍ਹੀ ਦਰ ਪੀੜ੍ਹੀ ਸਾਡੇ ਕੋਲ ਆ।
ਅੱਛਾ। ਅੱਛਾ।
ਹਾਂਜੀ।
FIR ਦੇ ਅੰਦਰ ਜਿਹੜਾ ਲਿਖਿਆ ਨਾ ਰਿਪੋਰਟ ਥਾਣੇਦਾਰ ਨੇ, ਉਸ ਵਕਤ ਥਾਣੇਦਾਰ ਨੇ, ਅਵਧ ਸੀਗਾ ਥਾਣਾ, ਉਸ 'ਚ ਉਹਨੇ ਲਿਖਿਆ ਕਿ ਇਹ ਅੰਦਰ ਚਲੇ ਗਏ, ਸਾਡੇ ਕੋਲ ਸ਼ਿਕਾਇਤ ਆਈ, ਸ਼ਿਕਾਇਤ ਤੋਂ ਬਾਅਦ ਪਰਚਾ ਦਰਜ ਕੀਤਾ, ਪਰਚਾ ਦਰਜ ਕਰਨ ਤੋਂ ਬਾਅਦ ਇਹਨੂੰ ਬਾਹਰ ਨਿਕਲਣ ਕਿਹਾ, ਬਾਹਰ ਨਹੀਂ ਨਿਕਲ ਰਹੇ। ਉਸ ਵਕਤ ਦਾ ਅਫਸਰ ਜਿਹਨੂੰ ਜਿਵੇਂ DC ਕਹਿੰਦੇ ਆ, ਉਸ ਤੋਂ ਉਹਨਾਂ ਨੇ ਪਰਮਿਸ਼ਨ ਮੰਗੀ, ਪਰਮਿਸ਼ਨ ਮੰਗਣ ਤੋਂ ਬਾਅਦ 20-25 ਦਿਨ ਬਾਅਦ ਉਹਨਾਂ ਨੂੰ ਉੱਥੋਂ ਅੰਦਰੋਂ ਕੱਢਿਆ ਬਾਹਰ।
ਫੋਰਸੀਬਲੀ ਕੱਢ ਕੇ ਅਰੈਸਟ ਕੀਤਾ।
20-25 ਦਿਨ ਤੱਕ ਉਹ ਅੰਦਰ
ਅੰਦਰ ਰਹੇ।
ਅੰਦਰ।
ਇਹ ਇਸ 'ਚ ਹੀ ਲਿਖਿਆ ਸਾਰਾ, ਸੁਪਰੀਮ ਕੋਰਟ ਦੀ ਪੇਜ ਨੰਬਰ 64 ਤੇ ਜਾਇਓ, ਮੈਂ ਤੁਹਾਨੂੰ ਭੇਜ ਦੂੰਗਾ, ਉਸ 'ਤੇ ਸਭ ਕੁਝ ਲਿਖਿਆ ਹੋਇਆ। ਤਾਂ ਫਿਰ ਉਹ ਬਾਹਰ ਕੱਢਿਆ। ਇੱਕ ਸਾਡੇ ਕੋਲ ਉਸ ਟਾਈਮ ਦੀ FIR ਦੀ ਉਰਦੂ ਦੀ ਕਾਪੀ ਵੀ ਹੈ, ਥੋੜੀ ਜੀ ਫੋਟੋ ਉਹ ਹੈ, ਫੋਟੋ ਹੈ ਉਹਦੀ, ਤੁਹਾਨੂੰ ਭੇਜ ਦਾਂਗੇ ਉਹ ਵੀ ਨਾਲ ਐਜ਼, ਪਰ ਪੜ੍ਹਨ ਯੋਗ ਨਹੀਂ ਹੈ, ਉਹ ਕੋਰਟੇਬਲ ਹੈ, ਪਰ ਸੁਪਰੀਮ ਕੋਰਟ ਨੇ ਕੋਰਟ ਕੇ ਜਜਮੈਂਟ 'ਚ ਆਪਣੇ ਆਪ 'ਚ ਵੱਡਾ ਇੱਕ ਐਵੀਡੈਂਸ ਬਣ ਜਾਂਦਾ ਹੈ।
ਬਾਬਾ ਜੀ, ਅੱਜ ਤੁਹਾਡਾ ਪ੍ਰੈਸ ਕਾਨਫਰੰਸ ਕਰਨ ਦਾ ਮਕਸਦ ਕੇਵਲ ਇਹ ਸੀ ਕਿ ਜਿਹੜਾ ਸਿੱਖ ਪੰਥ ਹੈ, ਉਹ ਵੀ ਸਨਾਤਨ ਧਰਮ ਤੋਂ ਹੀ ਅੱਗੇ ਆਇਆ ਹੈ।
ਮੇਰਾ ਇੱਕ ਸੁਨੇਹਾ ਹੈ ਕਿ ਜਿੱਥੇ ਲੋਕ ਇਸ ਦੇਸ਼ ਨੂੰ ਤੋੜਨ ਦੀ ਕੋਸ਼ਿਸ਼ਾਂ ਕਰਦੇ ਨੇ, ਜਿਹੜੇ ਸਮਾਜ ਵਿੱਚ ਸਾਨੂੰ ਜਿਹੇ ਜਿਹੇ ਸਵਾਲ ਨੇ ਉਹੋ ਜਿਹੇ ਆਨਸਰ ਦੇ ਕੇ ਲੋਕਾਂ ਨੂੰ ਖੁਸ਼ ਕਰਦੇ ਨੇ, ਮੈਂ ਉਹਨਾਂ ਨੂੰ ਹੀ ਜਵਾਬ ਦੇਣਾ ਚਾਹੁੰਦਾ ਕਿ ਅਸੀਂ ਸਾਰੇ ਜਿਹੜੇ ਇੱਕ ਹਾਂ ਅਤੇ ਅਸੀਂ ਉੱਥੇ ਸ਼੍ਰੀ ਰਾਮਚੰਦਰ ਜੀ ਮਹਾਰਾਜ ਦੇ ਚਰਨਾਂ ਦੇ ਵਿੱਚ ਉਸ ਗੁਰੂ ਨਾਨਕ ਦਾ ਲੰਗਰ ਲਗਾ ਕੇ ਇੱਕ ਸਮਾਜ ਨੂੰ ਅੱਛਾ ਸੁਨੇਹਾ ਦੇਣ ਦਾ, ਆਪਣੇ ਉਹਨਾਂ ਬਜ਼ੁਰਗਾਂ ਦੀ ਪਰੰਪਰਾ ਨੂੰ ਅੱਗੇ ਲੈ ਜਾਣ ਦੀ ਇੱਕ ਛੋਟਾ ਜਿਹਾ ਉਪਰਾਲਾ ਕਰ ਰਹੇ ਹਾਂ।
ਬਹੁਤ ਬਹੁਤ ਧੰਨਵਾਦ। ਤੇ ਇੱਕ ਵਾਰ ਸਵਾਮੀ ਰਜੇਸ਼ਵਰਾਨੰਦ ਜੀ ਨੇ, ਮੈਂ ਇਹਨਾਂ ਨੂੰ ਕਹੂੰਗਾ ਇੱਕ ਵਾਰ ਗੁਰਬਾਣੀ ਔਰ ਗੀਤਾ ਦੀ ਝਲਕ ਤੁਹਾਨੂੰ ਦੇ ਦੇਣ। ਉਸ ਤੋਂ ਬਾਅਦ ਅਗਲੀ ਵਾਰ ਜਦ ਮਿਲਾਂਗੇ ਤਾਂ ਤੁਹਾਨੂੰ ਇਹਨਾਂ ਬਾਰੇ ਜਾਣਕਾਰੀ। ਸਵਾਮੀ ਰਜੇਸ਼ਵਰਾਨੰਦ ਜੀ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਪੰਜਾਬੀ 'ਚ ਹੀ ਆਪ ਜੀ ਨਾਲ ਗੱਲ ਕਰਨਾ ਚਾਹੂੰਗਾ। ਜਿਵੇਂ ਕਿ ਆਪ ਜੀ ਨੇ ਕੁਐਸਚਨ ਕੀਤਾ ਸਿੰਘ ਸਾਹਿਬ ਨੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਔਰ ਗੀਤਾ, ਇਹਨਾਂ ਦਾ ਉਪਦੇਸ਼ ਕੀ ਹੈ? ਔਰ ਦੂਸਰਾ ਇੱਕ ਪੱਤਰਕਾਰ ਸਾਹਿਬਾਨ ਦਾ ਬਹੁਤ ਸੋਹਣਾ ਕੁਐਸਚਨ ਸੀ ਕਿ ਐਸਜੀਪੀਸੀ ਇਹਨਾਂ ਨੂੰ ਅਲੱਗ ਹੋਂਦ ਮੰਨਦੀ ਹੈ ਸਿੱਖ ਧਰਮ ਨੂੰ। ਅਲੱਗ ਪਰੰਪਰਾਵਾਂ ਨੇ, ਅਲੱਗ ਰਹਿਣ ਸਹਿਣ ਹੈ, ਅਲੱਗ ਮਾਨਤਾਵਾਂ ਨੇ, ਇਸ 'ਚ ਕੋਈ ਸ਼ੱਕ ਨਹੀਂ ਹੈ। ਸਿੱਖ ਧਰਮ ਦੀਆਂ ਆਪਣੀਆਂ ਅਲੱਗ ਮਾਨਤਾਵਾਂ ਹੈ ਔਰ ਅਸੀਂ ਉਹਨੂੰ ਪੂਰੀ ਤਰ੍ਹਾਂ ਸਵੀਕਾਰ ਕਰਦੇ ਹਾਂ, ਲੇਕਿਨ ਜੋ ਮੂਲ ਹੈ ਉਹ ਸਭ ਦਾ ਇੱਕ ਹੈ। ਮੈਂ ਬਾਣੀ 'ਚ ਦੱਸਣਾ ਚਾਹੂੰਗਾ, ਮੈਂ ਕਿਸੇ ਧਰਮ ਜਾਂ ਵਿਅਕਤੀ ਵਿਸ਼ੇਸ਼ ਤੋਂ ਗੱਲ ਨਹੀਂ ਕਰਨਾ ਚਾਹੂੰਗਾ। ਬਾਣੀ ਕਹਿੰਦੀ ਹੈ, ਗੁਰੂ ਨਾਨਕ ਦੇਵ ਜੀ ਨੇ ਕਿਹਾ, "ਚਾਰ ਪੁਕਾਰੇ ਨਾ ਤੂੰ ਮਾਨੈ।" ਚਾਰੋਂ ਵੇਦ ਪੁਕਾਰਦੇ ਨੇ ਕਿ ਪ੍ਰਮਾਤਮਾ ਨੂੰ ਮਿਲਣ ਦਾ ਇੱਕ ਤਰੀਕਾ ਹੈ, ਕਹਿੰਦਾ ਪਰ ਅਸੀਂ ਨਹੀਂ ਮੰਨਦੇ। ਫਿਰ ਕਹਿੰਦਾ, "ਸੱਟ ਵੀ ਏਕਾ ਬਾਤ ਬਖਾਨੈ।" ਛੇ ਸਾਡੇ ਦਰਸ਼ਨ ਸ਼ਾਸਤਰ ਹੈ, ਫਿਲਾਸਫੀਜ਼ ਹੈ, ਉਹ ਵੀ ਇੱਕ ਗੱਲ ਸਮਝਾਉਂਦੀ ਹੈ। ਫਿਰ ਕਹਿੰਦੇ, 10 ਅਸ਼ਟੀ ਮਿਲ ਏਕੋ ਕਹਿਆ। 10 ਔਰ 8 18 ਸਾਡੇ ਪੁਰਾਣ ਨੇ, ਉਹ ਵੀ ਇੱਕ ਗੱਲ ਸਮਝਾਉਂਦੇ ਆ। ਤੋ ਵੀ ਜੋਗੀ ਭੇਦ ਨਾ ਲਿਹਿਆ, ਫਿਰ ਵੀ ਸਾਨੂੰ ਭੇਦ ਨਹੀਂ ਆਇਆ, ਇਹ ਸਾਡੀ ਆਪਣੀ ਕਮੀ ਹੈ। ਗੁਰੂ ਸਾਹਿਬ ਕਹਿੰਦੇ, ਚਾਰੋਂ ਵੇਦ ਹੋਏ ਸਚਿਆਰ, ਚਾਰੋਂ ਵੇਦ ਸੱਚ ਹੋਏ ਹੈ। ਭਗਤ ਕਬੀਰ ਨੇ ਕਿਹਾ, ਵੇਦ ਪੁਰਾਣ ਕਹੋ ਮਤ ਝੂਠੇ। ਇਹ ਝੂਠੇ ਨਹੀਂ ਹੈ। ਝੂਠਾ ਕੌਣ ਹੈ? ਜੋ ਨਾ ਵਿਚਾਰੇ, ਜਿਹੜਾ ਵਿਚਾਰ ਨਹੀਂ ਕਰਦਾ, ਝੂਠ ਉਸ ਦੇ ਮਨ 'ਚ ਹੈ। ਇਸ ਲਈ ਗੁਰੂ ਨਾਨਕ ਦੇਵ ਮਹਾਰਾਜ ਨੇ ਕਹਾ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਜੁਗਾਦ ਸੱਚ ਨਾਨਕ ਹੋਸੀ
ਔਰ ਗੀਤਾ ਦਾ ਵੀ ਇਹੀ ਉਪਦੇਸ਼ ਹੈ ਕਿ ਪਰਮਾਤਮਾ ਐਸਾ ਕੋਈ ਸਮੇਂ ਨਹੀਂ ਸੀ ਜਦੋਂ ਨਹੀਂ ਸੀ, ਕੋਈ ਐਸਾ ਸਮੇਂ ਨਹੀਂ ਹੋਏਗਾ ਜਦੋਂ ਉਹ ਨਹੀਂ ਹੋਏਗਾ। ਇਸ ਲਈ ਸਾਰੇ ਧਰਮ ਇੱਕ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦਾ, ਸਗਲ ਧਰਮ ਮਹਿ ਸ੍ਰੇਸ਼ਟ ਧਰਮ।
ਹਰ ਕਾ ਨਾਮ ਜਪ ਨਿਰਮਲ ਕਰਮ, ਜੋ ਨਿਰਮਲ ਕਰਮ ਕਰਦਾ, ਹਰੀ ਦਾ ਨਾਮ ਜਪਦਾ। ਇਹ ਆਪਣੇ ਆਪਣੇ ਪਰੰਪਰਾਵਾਂ, ਆਪਣੇ ਆਪਣੇ ਰਿਵਾਜ ਹੈ। ਸਿੱਖ ਧਰਮ ਜੋ ਹੈ ਇਹ ਬਹੁਤ ਪਵਿੱਤਰ ਉੱਚ ਧਰਮ ਹੈ, ਜੋ ਸਨਾਤਨ ਦੀ ਸੱਚੀ ਪਰੰਪਰਾਵਾਂ ਨੂੰ ਸਾਹਮਣੇ ਲੈ ਕੇ ਆਇਆ, ਜੋ ਅਡੰਬਰ ਔਰ ਪਖੰਡਵਾਦ ਨੂੰ ਛੱਡ ਕੇ ਸੱਚ, ਕਿਉਂਕਿ ਸਨਾਤਨ ਕਰੋੜਾਂ ਕਰੋੜਾਂ ਸਾਲਾਂ ਤੋਂ ਚੱਲਿਆ ਆ ਰਿਹਾ, ਸੱਚ ਦੀ ਮਹਿਮਾ ਕੀਤੀ ਸਨਾਤਨ ਨੇ, ਚਾਰੇ ਵੇਦਾਂ ਨੇ, ਸ਼ਾਸਤਰਾਂ ਨੇ।
ਕਿਆ
ਪਰ ਕੁਝ ਸਾਡੇ ਵਰਗੇ ਸਵਾਰਥੀ ਲੋਕ ਆਪਣੇ ਸਵਾਰਥਾਂ ਲਈ ਉਸ 'ਚ ਬਹੁਤ ਸਾਰੇ ਪਖੰਡ ਪੈਦਾ ਕਰਦੇ ਆ। ਗੁਰੂ ਨਾਨਕ ਦੇਵ ਜੀ ਫਿਰ ਆਏ, ਫਿਰ ਉਹਨਾਂ ਨੇ ਸੱਚ ਧਰਮ ਦਾ ਪ੍ਰਚਾਰ ਕੀਤਾ, ਜਿਸ ਦਾ ਜ਼ਿਕਰ ਬਾਣੀ 'ਚ ਹੈ। ਬਾਣੀ 'ਚ ਲਿਖਿਆ, ਕਲ ਕਾਤੀ ਰਾਜੇ ਕਸਾਈ ਧਰਮ ਪੰਖ ਕਰ ਉੱਡਰਿਆ, ਕੂੜ ਅਮਾਵਸ ਸੱਚ ਚੰਦਰਮਾ ਦੀਸੇ ਨਹੀਂ ਕੇ ਚੜਿਆ। ਉਹ ਕਹਿੰਦੇ ਕਿ ਜਦ ਬਹੁਤ ਸਾਰਾ ਧਰਮ ਨੂੰ ਅਧਰਮੀ ਲੋਕ ਧਰਮ 'ਚ ਦਾਖਲ ਹੋ ਜਾਂਦੇ ਆ, ਫਿਰ ਕੋਈ ਨਾ ਕੋਈ ਮਹਾਂਪੁਰਸ਼ ਆਉਂਦੇ ਆ ਔਰ ਉਹ ਸੱਚ ਦਾ ਫਿਰ ਉਹੀ ਪੁਰਾਣਾ ਸੁਨੇਹਾ ਲੋਕਾਂ ਤੱਕ ਦਿੰਦੇ ਆ। ਕਦੇ ਵੀ ਨਿਆ ਧਰਮ ਕੋਈ ਸੰਤ ਬਣਾਉਣ ਨਹੀਂ ਆਉਂਦਾ, ਬਲਕਿ ਜੋ ਚੱਲਿਆ ਆ ਰਿਹਾ ਆਦਿ ਜੁਗਾਦ ਤੋਂ ਉਸੇ ਦਾ ਪ੍ਰਚਾਰ ਔਰ ਪ੍ਰਸਾਰ ਕੀਤਾ ਜਾਂਦਾ ਹੈ। ਸਾਡੇ ਜਿਹੜੇ ਗੁਰੂ ਤੇਗ ਬਹਾਦਰ ਜੀ ਮਹਾਰਾਜ, ਜਿਨ੍ਹਾਂ ਦਾ ਅੱਜ ਅਸੀਂ ਸ਼ਹੀਦੀ ਦਿਵਸ ਹੈ, ਇਹ ਮਹਾਨ ਪਰੰਪਰਾਵਾਂ ਜਿਹੜੀਆਂ ਚੱਲ ਰਹੀਆਂ, ਅੱਜ ਅਸੀਂ ਇਹ ਬਿਲਕੁਲ ਖੁਸ਼ੀ ਨਾਲ ਸਾਰਾ ਸੰਸਾਰ ਇਹ ਮੰਨਦਾ ਹੈ ਕਿ ਗੁਰੂ ਸਾਹਿਬ ਦੀਆਂ ਦਿੱਤੀਆਂ ਪਰੰਪਰਾਵਾਂ ਨੇ ਜਿਹੜੀਆਂ ਸਨਾਤਨ ਦੀਆਂ ਚੱਲੀਆਂ ਆ ਰਹੀਆਂ।
ਸ਼ਹੀਦੀ ਦਿਹਾੜਾ
ਅਗਰ ਗੁਰੂ ਤੇਗ ਬਹਾਦਰ ਨਾ ਹੁੰਦੇ ਤਾਂ ਸ਼ਾਇਦ ਅਸੀਂ ਅੱਜ ਇਹ ਪਰੰਪਰਾਵਾਂ ਨਾ ਨਿਭਾ ਰਹੇ ਹੁੰਦੇ। ਤਾਂ ਗੁਰੂ ਸਾਹਿਬ ਨੇ ਕੀ ਕਿਹਾ? ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਿਹੋ ਪੁਕਾਰ।
ਕਾਰ
ਘਟ ਘਟ 'ਚ ਉਹ ਵਸ ਰਿਹਾ ਤੇ ਉਹੀ ਪੁਕਾਰ ਕੇ ਕਿਹਾ ਕੋਈ ਦੂਜਾ ਨਹੀਂ ਹੈ। ਨਾਨਕ ਏਕੋ ਏਕ ਹੈ, ਦੂਸਰ ਨਹੀਂ ਕੋਈ, ਦੂਜਾ ਕੋਈ ਨਹੀਂ ਹੈ। ਤੇ ਅਸੀਂ ਸਿਰਫ ਇੱਕ ਚੀਜ਼ ਇੱਥੇ ਇਕੱਠੇ ਇਸ ਲਈ ਹੋਏ ਹਾਂ, ਸਿੰਘ ਸਾਹਿਬ ਨੇ ਜੋ ਇਹ ਬਹੁਤ ਮਹਾਨ ਵਿਰਾਸਤ ਨੂੰ ਸੰਭਾਲ ਕੇ ਰੱਖਿਆ ਕਿ ਇਹਨਾਂ ਦੇ ਪੂਰਵਜ ਜਿਨ੍ਹਾਂ ਨੇ ਰਾਮ ਭਗਵਾਨ ਦੇ ਮੰਦਿਰ 'ਚ, ਤੁਸੀਂ ਦੇਖੋ, ਛੋਟੀ ਜਿਹੀ ਇੱਕ ਗੱਲ ਕਰਨਾ ਚਾਹੂੰਗਾ ਮੈਂ ਕਿ ਰਾਮ ਭਗਵਾਨ ਦਾ ਮੰਦਿਰ ਸਾਡੇ ਸਨਾਤਨ ਧਰਮ ਦੇ ਪਹਿਲੇ ਜਿਹੜੇ ਅਸੀਂ ਇਹ ਕਹੀਏ ਕਿ ਅਵਤਾਰ ਹੋਏ ਦੁਨੀਆ ਦੇ ਅੰਦਰ, ਵਾਮਨ ਅਵਤਾਰ ਤੋਂ ਬਾਅਦ ਤ੍ਰੇਤਾ ਦੇ ਅੰਦਰ ਹੋਏ, ਉਹਨਾਂ ਦਾ ਇੱਕ ਮੰਦਿਰ ਜਿਸ ਦੀ ਇੱਕ ਗੱਲ ਆਪ ਸਾਰੇ ਪੰਜਾਬ 'ਚ, ਇਸ ਲਈ ਮੈਂ ਗੁਰੂ ਬਾਣੀ ਤੋਂ ਜ਼ਿਆਦਾ ਸੰਦਰਭ ਦੇਣ ਦੀ ਕੋਸ਼ਿਸ਼ ਕਰ ਰਿਹਾ ਗੀਤਾ ਦੀ ਬਜਾਏ। ਗੁਰੂ ਸਾਹਿਬ ਨੇ ਵੀ ਇਸ ਨੂੰ ਪਹਿਲੀ ਪਾਤਸ਼ਾਹੀ ਨੇ ਕਿਹਾ, ਕੀ ਕਿਹਾ? ਪਹਿਲੀ ਪਾਤਸ਼ਾਹੀ ਕਹਿੰਦੇ, ਖੁਰਾਸਾਨ ਖਸਮਾਨਾ ਕੀਆ ਹਿੰਦੁਸਤਾਨ ਡਰਾਇਆ, ਆਪੇ ਦੋਸ਼ ਨਾ ਦੇਈ ਕਰਤਾ ਜਮ ਕਰ ਮੁਗਲ ਚੜਾਇਆ। ਫਿਰ ਕਹਿੰਦੇ ਏਤੀ ਮਾਰ ਪਈ ਕਰਲਾਣੇ ਤੈਂ ਕੀ ਦਰਦ ਨਾ ਆਇਆ। ਇਤਨਾ ਜ਼ਿਆਦਾ ਅਤਿਆਚਾਰ ਹੋਇਆ ਔਰ ਉਸ ਅਤਿਆਚਾਰ ਹੋਣ ਦੇ ਬਾਅਦ ਉੱਥੇ ਮਸਜਿਦ ਬਾਬਰ ਦੇ ਨਾਮ ਤੇ, ਜੋ ਇੱਕ ਜਾਬਰ ਸੀ, ਜੋ ਇੱਕ ਬੜਾ ਆਕਰਮਣਕਾਰੀ ਸੀ, ਉਸ ਦੇ ਨਾਮ ਤੇ ਮਸਜਿਦ ਬਣ ਜਾਵੇ ਤੇ ਉਸ ਦਾ ਜਿਹੜਾ ਬਦਲਾ ਹੈ ਸਿੰਘ ਸਾਹਿਬਾਨ ਦੇ ਪੂਰਵਜਾਂ ਨੇ ਲਿਆ। ਸਾਡੇ ਲਈ ਤਾਂ ਬਹੁਤ ਵੱਡੀ ਮਾਣ ਦੀ ਗੱਲ ਹੈ ਕਿ ਸਾਡੇ ਨਾਲ ਬੈਠੇ ਹੈ ਕਿ ਉਹ ਉਹਨਾਂ ਦੇ ਵੰਸ਼ ਜਿਨ੍ਹਾਂ ਨੇ ਉੱਥੇ ਜਾ ਕੇ ਯੋਧਾ ਬਣ ਕੇ, ਖਾਲਸਾ ਕੌਣ ਹੈ ਜੋ ਲੜੇ ਦੀਨ ਕੇ ਹੇਤ, ਤੇ ਇਹਨਾਂ ਲੜ ਕੇ ਦਿਖਾਇਆ ਔਰ ਉੱਥੇ 25 ਦਿਨ ਬਾਹਰ ਨਾ ਨਿਕਲਣਾ ਸਰਕਾਰ ਔਰ ਉਸ ਦੇ ਜ਼ੋਰ ਦੇ ਬਾਅਦ ਤੋਂ, ਉਹ ਬਹੁਤ ਵੱਡੀ ਗੱਲ ਹੈ।
ਦੀਨ ਕੇ ਹੇਠ
ਤੇ ਮੈਂ ਚਾਹੂੰਗਾ ਕਿ ਸਿੰਘ ਸਾਹਿਬਾਨ ਦਾ ਇਹ ਜਜ਼ਬਾ, ਇਹ ਹੌਸਲਾ ਬਣਿਆ ਰਵੇ ਔਰ ਇਹ ਲੰਗਰ ਉੱਥੇ ਲਾਣ ਔਰ ਪੂਰੀ ਦੁਨੀਆ 'ਚ ਜਿਹੜੇ ਭਾਰਤੀ ਭਾਈਚਾਰਾ ਹੈ, ਸਾਡੇ ਗੁਰੂਆਂ ਮਹਾਂਪੁਰਸ਼ਾਂ ਦਾ ਭਾਈਚਾਰਾ ਹੈ, ਗੁਰੂਆਂ ਨੇ ਇਸ ਧਰਮ ਨੂੰ ਬਚਾਉਣ ਵਾਸਤੇ ਜੋ ਕੰਮ ਕੀਤਾ, ਮਾਲਿਕ ਗੁਰੂ ਨਾਨਕ ਦੇਵ ਮਹਾਰਾਜ ਵਾਹਿਗੁਰੂ ਇਹਨਾਂ ਨੂੰ ਸ਼ਕਤੀ ਬਖਸ਼ੇ ਕਿ ਇਸ ਪਰੰਪਰਾ ਨੂੰ ਹੋਰ ਅੱਗੇ ਲੈ ਕੇ ਜਾਣ ਤਾਂ ਕਿ ਪੂਰੇ ਸੰਸਾਰ 'ਚ ਇੱਕ ਭਾਈਚਾਰੇ ਦਾ ਸੰਦੇਸ਼ ਦੇ ਸਕਣ।
ਧੰਨਵਾਦ ਰਾਜੇਸ਼ਵਰਾਨੰਦ ਜੀ। ਦੇਖੋ, ਅਗਲੀ ਵਾਰ ਰਾਜੇਸ਼ਵਰਾਨੰਦ ਜੀ ਨਾਲ ਅਸੀਂ ਰੂਬਰੂ ਹੋਵਾਂਗੇ, ਇੱਕ ਵੱਡੇ ਪ੍ਰੋਗਰਾਮ 'ਚ ਹੋਵਾਂਗੇ, ਸਿੱਖ ਸਕਾਲਰਸ ਦੇ ਵਿੱਚ ਹੋਵਾਂਗੇ।
ਜੈਕਾਰਾ।
ਬਹੁਤ ਬਾਈਟਸ ਲੈਣੀ ਤੇ ਬਾਈਟਸ ਲੈ ਸਕਦੇ ਹੋ ਜੀ। ਟੇਬਲ ਅੱਗੇ ਕਰ ਦੀ ਮਾੜਾ ਜਿਹਾ ਜੀ, ਟੇਬਲ ਅੱਗੇ ਕੀਤੀ।
हाँ, मेरा साइलेंट ही होता है हमेशा।